ਜੇਕਰ ਤੁਸੀਂ ਵੀ online ਪੈਸੇ ਦਾ ਲੈਣ ਦੇਣ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਪੰਦਰਾਂ ਅਗਸਤ ਤੋਂ ਦੇਸ਼ ਦੇ ਤਿੰਨ ਵੱਡੇ ਬੈਂਕਾਂ S B I, P N B ਅਤੇ ਕੈਨਰਾ ਬੈਂਕ ਨੇ ਤੁਰੰਤ ਭੁਗਤਾਨ ਸੇਵਾ ਲੈਣ ਦੇਣ ਤੇ ਚਾਰਜ ਲਗਾਉਣ ਦਾ ਫੈਸਲਾ ਕੀਤਾ ਹੈ। ਹੁਣ ਤੁਹਾਨੂੰ ਰੀਅਲ ਟਾਈਮ ਫੰਡ ਟ੍ਰਾਂਸਫਰ ਲਈ ਫੀਸ ਦੇਣੀ ਪਵੇਗੀ। ਬੈਂਕਾਂ ਦਾ ਕਹਿਣਾ ਹੈ ਕਿ ਇਹ ਬਦਲਾਅ ਡਿਜੀਟਲ ਲੈਣ ਦੇਣ ਨੂੰ ਵਧੇਰੇ ਪਾਰਦਰਸ਼ੀ ਬਣਾਉਣ ਅਤੇ ਉਹਨਾਂ ਦੇ ਸੰਚਾਲਨ ਖਰਚਿਆਂ ਨੂੰ ਸੰਤੁਲਿਤ ਕਰਨ ਲਈ ਕੀਤਾ ਗਿਆ ਹੈ। ਹਾਲਾਂਕਿ ਚੰਗੀ ਗੱਲ ਇਹ ਹੈ ਕਿ ਤਨਖਾਹ ਖਾਤਾ ਅਤੇ ਮੂਲ ਬਚਤ ਬੈਂਕ ਜਮ੍ਹਾਂ ਖਾਤਾ ਧਾਰਕਾਂ ਨੂੰ ਇਸ ਫੀਸ ਤੋਂ ਛੋਟ ਦਿੱਤੀ ਗਈ ਹੈ। S B I ਦੇ ਨਵੇਂ ਨਿਯਮਾਂ ਅਨੁਸਾਰ I M P S ਲੈਣ ਦੇਣ ਤੇ ਚਾਰਜ ਇਸ ਤਰ੍ਹਾਂ ਲਾਗੂ ਹੋਣਗੇ। ਇੱਕ ਹਜ਼ਾਰ ਰੁਪਏ ਤੱਕ ਕੋਈ ਚਾਰਜ ਨਹੀਂ, ਇੱਕ ਹਜ਼ਾਰ ਇੱਕ ਰੁਪਏ ਤੋਂ ਦਸ ਹਜ਼ਾਰ ਤੱਕ ਦੋ ਰੁਪਏ ਦਾ ਚਾਰਜ, ਦਸ ਹਜ਼ਾਰ ਇੱਕ ਰੁਪਏ ਤੋਂ ਇੱਕ ਲੱਖ ਰੁਪਏ ਤੱਕ ਪੰਜ ਰੁਪਏ ਦਾ ਚਾਰਜ, ਇੱਕ ਲੱਖ ਰੁਪਏ ਤੋਂ ਦੋ ਲੱਖ ਰੁਪਏ ਤੱਕ ਦਸ ਰੁਪਏ ਦਾ ਚਾਰਜ, ਦੋ ਲੱਖ ਰੁਪਏ ਤੋਂ ਪੰਜ ਲੱਖ ਰੁਪਏ ਤੱਕ ਵੀਹ ਰੁਪਏ ਦਾ ਚਾਰਜ ਹੈ। ਇਹ ਚਾਰਜ Online ਅਤੇ ਬੈਂਕ ਸ਼ਾਖਾ ਰਾਹੀਂ ਕੀਤੇ ਜਾਣ ਵਾਲੇ ਲੈਣ ਦੇਣ ਤੇ ਲਾਗੂ ਹੋਵੇਗਾ। ਪੀ ਐਨ ਬੀ ਬੈਂਕ ਵਿੱਚ ਇੱਕ ਹਜ਼ਾਰ ਰੁਪਏ ਤੱਕ ਦੇ ਲੈਣ ਦੇਣ ਤੇ ਕੋਈ ਚਾਰਜ ਨਹੀਂ ਲੱਗੇਗਾ, ਜਦੋਂ ਕਿ ਇੱਕ ਹਜ਼ਾਰ ਇੱਕ ਰੁਪਏ ਤੋਂ ਪੱਚੀ ਹਜ਼ਾਰ ਰੁਪਏ ਤੱਕ ਦੇ ਲੈਣ ਦੇਣ ਤੇ ਚਾਰ ਰੁਪਏ ਅਤੇ ਪੱਚੀ ਹਜ਼ਾਰ ਇੱਕ ਰੁਪਏ ਤੋਂ ਪੰਜ ਲੱਖ ਰੁਪਏ ਤੱਕ ਦੇ ਲੈਣ ਦੇਣ ਤੇ ਅੱਠ ਰੁਪਏ ਦਾ ਚਾਰਜ ਲੱਗੇਗਾ। ਕੈਨਰਾ ਬੈਂਕ ਨੇ ਵੱਖ-ਵੱਖ ਰਕਮਾਂ ਲਈ ਤਿੰਨ ਰੁਪਏ ਤੋਂ ਪੰਦਰਾਂ ਰੁਪਏ ਦਾ ਚਾਰਜ ਵੀ ਤੈਅ ਕੀਤਾ ਹੈ। ਇਹ ਬਦਲਾਅ ਮੁੱਖ ਤੌਰ ਤੇ ਵੱਡੇ ਲੈਣ ਦੇਣ ਕਰਨ ਵਾਲੇ ਗਾਹਕਾਂ ਨੂੰ ਪ੍ਰਭਾਵਿਤ ਕਰੇਗਾ। ਹਾਲਾਂਕਿ ਇੱਕ ਹਜ਼ਾਰ ਰੁਪਏ ਤੱਕ ਦੀ ਛੋਟ ਛੋਟੇ ਲੈਣ ਦੇਣ ਕਰਨ ਵਾਲੇ ਗਾਹਕਾਂ ਲਈ ਰਾਹਤ ਹੈ। ਜੇਕਰ ਤੁਸੀਂ ਵੀ Online ਪੈਸੇ ਦਾ ਲੈਣ ਦੇਣ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਪੰਦਰਾਂ ਅਗਸਤ ਤੋਂ ਦੇਸ਼ ਦੇ ਤਿੰਨ ਵੱਡੇ ਬੈਂਕਾਂ S B I, P N B ਅਤੇ ਕੈਨਰਾ ਬੈਂਕ ਨੇ ਤੁਰੰਤ ਭੁਗਤਾਨ ਸੇਵਾ ਲੈਣ ਦੇਣ ਤੇ ਚਾਰਜ ਲਗਾਉਣ ਦਾ ਫੈਸਲਾ ਕੀਤਾ ਹੈ। ਹੁਣ ਤੁਹਾਨੂੰ ਰੀਅਲ ਟਾਈਮ ਫੰਡ ਟ੍ਰਾਂਸਫਰ ਲਈ ਫੀਸ ਦੇਣੀ ਪਵੇਗੀ। ਬੈਂਕਾਂ ਦਾ ਕਹਿਣਾ ਹੈ ਕਿ ਇਹ ਬਦਲਾਅ ਡਿਜੀਟਲ ਲੈਣ ਦੇਣ ਨੂੰ ਵਧੇਰੇ ਪਾਰਦਰਸ਼ੀ ਬਣਾਉਣ ਅਤੇ ਉਹਨਾਂ ਦੇ ਸੰਚਾਲਨ ਖਰਚਿਆਂ ਨੂੰ ਸੰਤੁਲਿਤ ਕਰਨ ਲਈ ਕੀਤਾ ਗਿਆ ਹੈ। ਹਾਲਾਂਕਿ ਚੰਗੀ ਗੱਲ ਇਹ ਹੈ ਕਿ ਤਨਖਾਹ ਖਾਤਾ ਅਤੇ ਮੂਲ ਬਚਤ ਬੈਂਕ ਜਮ੍ਹਾਂ ਖਾਤਾ ਧਾਰਕਾਂ ਨੂੰ ਇਸ ਫੀਸ ਤੋਂ ਛੋਟ ਦਿੱਤੀ ਗਈ ਹੈ। S B I ਦੇ ਨਵੇਂ ਨਿਯਮਾਂ ਅਨੁਸਾਰ I M P S ਲੈਣ ਦੇਣ ਤੇ ਚਾਰਜ ਇਸ ਤਰ੍ਹਾਂ ਲਾਗੂ ਹੋਣਗੇ। ਇੱਕ ਹਜ਼ਾਰ ਰੁਪਏ ਤੱਕ ਕੋਈ ਚਾਰਜ ਨਹੀਂ, ਇੱਕ ਹਜ਼ਾਰ ਇੱਕ ਰੁਪਏ ਤੋਂ ਦਸ ਹਜ਼ਾਰ ਤੱਕ ਦੋ ਰੁਪਏ ਦਾ ਚਾਰਜ, ਦਸ ਹਜ਼ਾਰ ਇੱਕ ਰੁਪਏ ਤੋਂ ਇੱਕ ਲੱਖ ਰੁਪਏ ਤੱਕ ਪੰਜ ਰੁਪਏ ਦਾ ਚਾਰਜ, ਇੱਕ ਲੱਖ ਰੁਪਏ ਤੋਂ ਦੋ ਲੱਖ ਰੁਪਏ ਤੱਕ ਦਸ ਰੁਪਏ ਦਾ ਚਾਰਜ, ਦੋ ਲੱਖ ਰੁਪਏ ਤੋਂ ਪੰਜ ਲੱਖ ਰੁਪਏ ਤੱਕ ਵੀਹ ਰੁਪਏ ਦਾ ਚਾਰਜ ਹੈ। ਇਹ ਚਾਰਜ Online ਅਤੇ ਬੈਂਕ ਸ਼ਾਖਾ ਰਾਹੀਂ ਕੀਤੇ ਜਾਣ ਵਾਲੇ ਲੈਣ ਦੇਣ ਤੇ ਲਾਗੂ ਹੋਵੇਗਾ। ਪੀ ਐਨ ਬੀ ਬੈਂਕ ਵਿੱਚ ਇੱਕ ਹਜ਼ਾਰ ਰੁਪਏ ਤੱਕ ਦੇ ਲੈਣ ਦੇਣ ਤੇ ਕੋਈ ਚਾਰਜ ਨਹੀਂ ਲੱਗੇਗਾ, ਜਦੋਂ ਕਿ ਇੱਕ ਹਜ਼ਾਰ ਇੱਕ ਰੁਪਏ ਤੋਂ ਪੱਚੀ ਹਜ਼ਾਰ ਰੁਪਏ ਤੱਕ ਦੇ ਲੈਣ ਦੇਣ ਤੇ ਚਾਰ ਰੁਪਏ ਅਤੇ ਪੱਚੀ ਹਜ਼ਾਰ ਇੱਕ ਰੁਪਏ ਤੋਂ ਪੰਜ ਲੱਖ ਰੁਪਏ ਤੱਕ ਦੇ ਲੈਣ ਦੇਣ ਤੇ ਅੱਠ ਰੁਪਏ ਦਾ ਚਾਰਜ ਲੱਗੇਗਾ। ਕੈਨਰਾ ਬੈਂਕ ਨੇ ਵੱਖ-ਵੱਖ ਰਕਮਾਂ ਲਈ ਤਿੰਨ ਰੁਪਏ ਤੋਂ ਪੰਦਰਾਂ ਰੁਪਏ ਦਾ ਚਾਰਜ ਵੀ ਤੈਅ ਕੀਤਾ ਹੈ। ਇਹ ਬਦਲਾਅ ਮੁੱਖ ਤੌਰ ਤੇ ਵੱਡੇ ਲੈਣ ਦੇਣ ਕਰਨ ਵਾਲੇ ਗਾਹਕਾਂ ਨੂੰ ਪ੍ਰਭਾਵਿਤ ਕਰੇਗਾ। ਹਾਲਾਂਕਿ ਇੱਕ ਹਜ਼ਾਰ ਰੁਪਏ ਤੱਕ ਦੀ ਛੋਟ ਛੋਟੇ ਲੈਣ ਦੇਣ ਕਰਨ ਵਾਲੇ ਗਾਹਕਾਂ ਲਈ ਰਾਹਤ ਹੈ।